ਕਾਫੀ ਸਮਾਂ ਪਹਿਲਾਂ ਜਦੋਂ ਹਰੀਕੇ ਹੈਡ ਦਾ ਨਿਰਮਾਣ ਹੈ, ਉਸੇ ਚਿਰ ਤੋਂ ਹੀ ਸਾਡੀਆਂ ਜ਼ਮੀਨਾਂ 'ਚ ਪਾਣੀ ਛੱਡਿਆ ਗਿਆ ਧੱਕੇ ਨਾਲ। ਤੇ ਲੋਕਾਂ ਨੇ ਤਾਂ ਕਹਿਣਾ ਹੀ ਹੈ ਜੀ ਵਾਕਈ ਦਰਿਆ, ਪਰ ਮੈਂ ਸੱਚਾਈ ਦੱਸਣਾ ਚਾਹੁੰਦਾ ਤੁਹਾਨੂੰ, ਇੱਥੇ ਇੱਕ ਵੀ ਮਰਲਾ ਦਰਿਆ ਦੀ ਜ਼ਮੀਨ ਨਹੀਂ ਹੈਗੀ। ਵੇਖੋ, ਜ਼ਮੀਨਾਂ ਸਾਡੀਆਂ ਮਾਲਕੀ, ਰੇਤਾ ਸਰਕਾਰ ਚੁੱਕੇ, ਕਿੱਥੋਂ ਦਾ ਨਿਆਂ? ਜ਼ਮੀਨਾਂ ਸਾਡੀਆਂ ਜੱਦੀ ਹੋਣ ਤੇ ਮੱਛੀ ਦੇ ਠੇਕੇ ਵੀ ਸਰਕਾਰ ਚੁੱਕੇ। ਸਾਡੇ ਕਿਸਾਨਾਂ ਨੂੰ ਇੱਕ ਬਾਟਾ ਰੇਤਾ ਚੁੱਕਣ ਦਾ ਇੱਥੋਂ ਹੁਕਮ ਨਹੀਂ ਹੈਗਾ। ਸਰਕਾਰਾਂ ਹੁੰਦੀਆਂ ਨੇ ਕਿਸਾਨਾਂ ਦੇ ਲੋਕਾਂ ਦੀ ਆਵਾਜ਼ ਸੁਣਨ ਵਾਸਤੇ, ਲੋਕਾਂ ਦੇ ਮਸਲੇ ਹੱਲ ਕਰਨ, ਪਰ ਇੱਥੇ ਸਾਡੀ ਕੋਈ ਵੀ ਗੱਲ ਸੁਣਨ ਨੂੰ ਤਿਆਰ ਨਹੀਂ।
ਇਹ ਸਾਡੀਆਂ ਮਾਲਕੀ ਜ਼ਮੀਨਾਂ ਵਾ, ਸਾਨੂੰ ਵੀ ਲੋਕਾਂ ਦੇ ਵਿੱਚ ਸਾਡਾ ਵੀ ਭੰਡੀ ਪ੍ਰਚਾਰ ਸਰਕਾਰ ਨੇ ਇਹ ਕੀਤਾ ਵੀ ਇਹ ਦਰਿਆ ਦੀ ਜ਼ਮੀਨ ਆ।
ਜਿੰਨਾ ਚਿਰ ਸਾਡੇ ਕਿਸਾਨ ਆ ਕੇ ਕਹਿੰਦੇ ਰਹੇ, ਅਸੀਂ ਬੋਲਦੇ ਰਹੇ ਹਾਂ, ਬੇਨਤੀਆਂ ਕਰਦੇ ਰਹੇ ਹਾਂ, ਉਦੋਂ 2-4 ਘੰਟੇ ਤਾਂ ਚੁੱਕ ਦਿੰਦੇ ਸੀ ਦਰ, ਪਰ ਬਾਅਦ ਵਿੱਚ ਫੇਰ ਸੁੱਟ ਦਿੰਦੇ। ਇਹ ਬਹੁਤ ਵੱਡੀ ਪ੍ਰਸ਼ਾਸਨ ਦੀ ਨਲਾਇਕੀ ਰਹੀ ਹੈ। ਮੈਨੂੰ ਤਾਂ ਇਉਂ ਲੱਗਦਾ ਹੈ ਵੀ ਜਿਵੇਂ ਇਹ ਪੰਜਾਬ ਦੇ ਨਾਲ ਹੀ, ਸਾਡੇ ਪੰਜਾਬ ਦੇ ਕਿਸਾਨਾਂ ਦੇ ਨਾਲ ਕੋਈ ਬੜਾ ਤਕੜਾ ਵੈਰ ਹੁੰਦਾ ਸਰਕਾਰਾਂ ਦਾ, ਕਿਉਂਕਿ ਹਰ ਸਾਲ ਸਾਡੇ ਕਿਸਾਨ ਜਿਹੜੇ ਡੁੱਬਦੇ ਆ।
ਤੇ ਸਾਡੇ ਨਾਲ ਬਹੁਤ ਵੱਡਾ ਧੋਖਾ ਹੋਇਆ ਜਦੋਂ ਸਾਡੇ ਤੋਂ ਇਹਨਾਂ ਨੇ ਵੋਟਾਂ ਮੰਗੀਆਂ ਤੇ ਅਸੀਂ ਇਹਨਾਂ ਦੇ ਝਾਂਸੇ ਜਾਣ ਕੇ ਇਹਨਾਂ ਨੂੰ ਬਦਲਾਅ ਦੇ ਰੂਪ 'ਚ ਵੋਟਾਂ ਪਾਈਆਂ ਤੇ ਸਾਨੂੰ ਇੰਨਾ ਨਹੀਂ ਸੀ ਪਤਾ ਵੀ ਇਹ ਚੋਰਾਂ ਤੇ ਭੰਡਾਂ ਦੀ ਸਰਕਾਰ ਹੋਊਗੀ।
ਪੰਜਾਬ ਦੇ ਲੋਕ ਲਗਾਤਾਰ ਹੜ੍ਹ ਦੀ ਸਮੱਸਿਆ ਦੇ ਨਾਲ ਜੂਝਦੇ ਪਏ ਨੇ ਤੇ ਬਹੁਤ ਸਾਰੇ ਪੰਜਾਬ ਦੇ ਜ਼ਿਲ੍ਹੇ ਨੇ ਜਿਹੜੇ ਇਸ ਵੇਲੇ ਹੜ੍ਹ ਦੀ ਮਾਰ ਹੇਠ ਨੇ। ਤਾਂ ਮੈਂ ਤਰਨ ਤਾਰਨ ਦੇ ਵਿੱਚ ਮੌਜੂਦ ਹਾਂ, ਹਰੀਕੇ ਹੈਡ ਦੇ ਉੱਪਰ ਮੌਜੂਦ ਹਾਂ। ਤਾਂ ਸਭ ਤੋਂ ਪਹਿਲਾਂ ਤਸਵੀਰਾਂ ਹਰੀਕੇ ਹੈਡ ਦੀਆਂ ਤੁਹਾਡੇ ਨਾਲ ਸਾਂਝੀਆਂ ਕਰ ਦਿੰਨਾ ਕਿ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਕਿਵੇਂ ਮਾਰੋ ਮਾਰ ਕਰਦਾ ਹੋਇਆ ਪਾਣੀ ਪੰਜਾਬ ਦੇ ਬਹੁਤ ਸਾਰੇ ਪਿੰਡਾਂ ਦਾ ਉਜਾੜਾ ਕਰਿਆ ਹੈ, ਕਿਸਾਨਾਂ ਦੀਆਂ ਫਸਲਾਂ ਦਾ ਉਜਾੜਾ ਹੋ ਰਿਹਾ, ਹੱਸਦੇ ਵਸਦੇ ਘਰਾਂ ਦਾ ਉਜਾੜਾ ਹੋ ਰਿਹਾ। ਤਾਂ ਇਹ ਤਸਵੀਰਾਂ ਨੇ ਹਰੀਕੇ ਹੈਡ ਦੀਆਂ। ਇਸ ਹੈਡ ਤੋਂ ਤੁਸੀਂ ਖੁਦ ਹੀ ਤਗਾਜ਼ਾ ਲਗਾ ਸਕਦੇ ਹੋ ਕਿ ਚਾਰ ਚੁਫੇਰੇ ਜਿਹੜਾ ਪਾਣੀ ਪਸਰਿਆ ਹੋਇਆ ਤਾਂ ਜਿਹੜੇ ਇਲਾਕਿਆਂ ਦੇ ਵਿੱਚ, ਪਿੰਡਾਂ ਦੇ ਵਿੱਚ ਜਾ ਰਿਹਾ, ਤਾਂ ਉਸ ਇਲਾਕੇ ਦਾ ਜਾਂ ਪਿੰਡਾਂ ਦਾ ਹਸ਼ਰ ਕਿਹੋ ਜਿਹਾ ਹੁੰਦਾ ਹੋਵੇਗਾ। ਤਾਂ ਇਸੇ ਦੇ ਸੰਬੰਧ ਵਿੱਚ ਗੱਲ ਕਰਾਂਗੇ। ਸਾਡੇ ਨਾਲ ਹੜ੍ਹ ਪੀੜਤ ਜਿਹੜਾ ਕਿਸਾਨ ਸੰਘਰਸ਼ ਕਮੇਟੀ ਆ, ਉਸ ਜਥੇਬੰਦੀ ਦੇ ਜਿਹੜੇ ਆਗੂ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਬਾਈ ਜਸਵਿੰਦਰ ਸਿੰਘ ਆ। ਬਾਈ, ਸਭ ਤੋਂ ਪਹਿਲਾਂ ਤਾਂ ਸਵਾਲ ਇਹ ਹੈ ਕਿ ਤੁਹਾਡੇ ਇਲਾਕੇ ਦੇ ਵਿੱਚ 2023 ਤੋਂ ਬਾਅਦ ਇਸ ਵਾਰ ਫਿਰ ਹੜ੍ਹ ਆ ਚੁੱਕਾ ਹੈ, ਤਾਂ ਸਭ ਤੋਂ ਪਹਿਲਾਂ ਸਵਾਲ ਇਹੀ ਹੈ ਕਿ ਹੜ੍ਹ ਦੇ ਮੱਦੇਨਜ਼ਰ ਕਿਸ ਤਰੀਕੇ ਦੇ ਆਸਾਰ ਬਣੇ ਹੋਏ ਆ?
ਵੇਖੋ ਜੀ, ਸਭ ਤੋਂ ਪਹਿਲਾਂ ਤੁਹਾਡੇ ਮੀਡੀਆ ਦਾ ਬਹੁਤ ਬਹੁਤ ਧੰਨਵਾਦ ਰਜਿੰਦਰ ਜੀ। ਹਾਲਾਤ ਬਹੁਤ ਨਾਜ਼ੁਕ ਨੇ, ਤੁਹਾਡੇ ਸਾਹਮਣੇ ਤਸਵੀਰਾਂ। ਜਦੋਂ 2023 ਦੇ ਵਿੱਚ ਵੱਡੇ ਫਲੱਡ ਆਏ, ਸਾਡੇ ਕਿਸਾਨਾਂ ਦੀਆਂ ਹਜ਼ਾਰਾਂ ਹੀ ਏਕੜ ਜ਼ਮੀਨਾਂ ਜਿਹੜੀਆਂ ਵਾ ਫਸਲਾਂ ਤੇ ਤਬਾਹ ਹੋਣੀਆਂ ਸੀ, ਫਸਲਾਂ ਦੇ ਨਾਲ ਨਾਲ ਸਾਡੇ ਕਿਸਾਨਾਂ ਦੀ ਜ਼ਮੀਨਾਂ ਵਿੱਚ ਸਿਲਟ ਪੈ ਗਈ ਔਰ ਬਹੁਤ ਬੁਰੀ ਤਰ੍ਹਾਂ ਸਿਲਟ ਪਈ। ਸਾਡੇ ਕਿਸਾਨਾਂ ਦੇ ਟਰਾਂਸਫਾਰਮ ਰੁੜ ਗਏ, ਕੋਠੇ ਰੁੜ ਗਏ, ਬੋਰ ਵੀ ਖਰਾਬ ਹੋ ਗਏ, ਜਦ ਕਿ ਸਰਕਾਰ ਨੇ ਉਸ ਚੀਜ਼ ਤੇ ਗੌਰ ਨਾ ਕੀਤਾ, ਬਿਲਕੁਲ ਨਹੀਂ ਗੌਰ ਨਹੀਂ ਕੀਤਾ। ਸਾਡੇ ਕਿਸਾਨਾਂ ਨੇ ਕਰਜ਼ੇ ਚੁੱਕ ਕੇ ਦੁਬਾਰਾ ਫੇਰ ਬੋਰ ਕਰਵਾਏ ਔਰ ਉੱਥੇ ਆਪਣੇ ਮੋਟਰਾਂ ਤੇ ਕੋਠੇ ਵੀ ਪਾਏ ਗਏ। ਪਰ ਹਾਲਾਤ ਜਿਹੜੇ ਆ ਤੁਸੀਂ ਅੱਜ ਵੇਖ ਰਹੇ ਜੇ, ਅੱਜ ਫੇਰ 2025 ਦੇ ਵਿੱਚ ਜਿਹੜਾ ਹੜ੍ਹ ਆਇਆ, ਉਹ ਹੀ ਨਾਜ਼ੁਕ ਹਾਲਾਤ ਫੇਰ ਬਣ ਚੁੱਕੇ ਆ। ਸਾਡੇ ਕਿਸਾਨਾਂ ਦੀਆਂ ਹਜ਼ਾਰਾਂ ਹੀ ਏਕੜ ਜ਼ਮੀਨਾਂ ਹਰੀਕੇ ਹੈਡ ਤੋਂ ਲੈ ਕੇ ਹਸੈਣੀ ਵਾਲੇ ਬਾਰਡਰ ਤੱਕ ਤਕਰੀਬਨ ਇਹਨਾਂ ਦੋਵਾਂ ਤਿੰਨਾਂ ਜ਼ਿਲ੍ਹਿਆਂ ਦੇ ਵਿੱਚ ਜਿਹੜੀ ਜ਼ਮੀਨ ਆਉਂਦੀ ਸਾਡੇ ਕਿਸਾਨਾਂ ਦੀ, ਇਹ ਬਹੁਤ ਬੁਰੀ ਤਰ੍ਹਾਂ ਖਰਾਬ ਹੋ ਚੁੱਕੀ ਆ। ਅਸੀਂ ਪਹਿਲਾਂ ਵੀ ਸਾਡੀ ਹੜ੍ਹ ਪੀੜਤ ਕਿਸਾਨ ਸੰਘਰਸ਼ ਕਮੇਟੀ ਜਿਹੜੀ ਆ, ਪੂਰੇ ਪੰਜਾਬ ਦੇ 8 ਤੋਂ 9 ਜ਼ਿਲ੍ਹੇ ਨੇ ਜਿਨ੍ਹਾਂ ਤੇ ਲੜ ਰਹੀ ਆ। ਸਰਕਾਰ ਨੂੰ ਬਾਰ-ਬਾਰ ਬੇਨਤੀ ਅਸੀਂ ਕਰ ਰਹੇ ਹਾਂ ਵੀ ਸਾਡੀਆਂ ਜ਼ਮੀਨਾਂ ਦਾ ਪੱਕਾ ਹੱਲ ਕੀਤਾ ਜਾਵੇ, ਜ਼ਮੀਨ 10 ਕਿੱਲੇ ਜਾਂ 12 ਕਿੱਲੇ ਚੜਾਈ ਦੀ ਪੱਕੀ ਨਹਿਰ ਬਣਾਈ ਜਾਵੇ ਔਰ ਕਿਸਾਨਾਂ ਤੋਂ ਜ਼ਮੀਨ ਖਰੀਦੀ ਜਾਵੇ। ਬਲਕਿ ਜਿਵੇਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ, 1956 ਜਾਂ 55 ਦੇ ਵਿੱਚ ਹਰੀਕੇ ਹੈਡ ਦਾ ਨਿਰਮਾਣ ਹੋਇਆ ਔਰ ਸਰਕਾਰ ਨੇ ਉਦੋਂ ਜ਼ਮੀਨ ਅਕਵਾਇਰ ਕੀਤੀ ਆਪਣਾ ਹੈਡ ਬੰਨ੍ਹਣ ਵਾਸਤੇ, ਔਰ ਜਦੋਂ ਜ਼ਮੀਨ ਅਕਵਾਇਰ ਕੀਤੀ ਗਈ ਤੇ ਸਾਡੇ ਕਿਸਾਨਾਂ ਦੀਆਂ ਜ਼ਮੀਨਾਂ ਜਿਹੜੀਆਂ ਅਗਲੇ ਬੰਨੇ ਮਾਲਕੀ ਜ਼ਮੀਨਾਂ, ਉਹਨਾਂ ਦੇ ਵਿੱਚ ਧੱਕੇ ਨਾਲ ਪਾਣੀ ਛੱਡ ਕੇ ਪਾਇਆ ਗਿਆ। ਪਰ ਅਫਸੋਸ, ਜੇ ਸਰਕਾਰ ਨੇ ਹਰੀਕੇ ਹੈਡ ਦਾ ਜ਼ਮੀਨ ਅਕਵਾਇਰ ਕੀਤੀ ਸੀ ਤੇ ਸਰਕਾਰ ਨੂੰ ਚਾਹੀਦਾ ਸੀ ਵੀ ਇਹ ਜਿਹੜੀਆਂ ਹਜ਼ਾਰਾਂ ਲੱਖਾਂ ਏਕੜਾਂ ਜ਼ਮੀਨਾਂ ਸਾਡੇ ਕਿਸਾਨਾਂ ਦੇ, ਇਹ ਵੀ ਅਕਵਾਇਰ ਕਰਕੇ ਪਾਣੀ ਕਿਸੇ ਤਰੀਕੇ ਦੇ ਨਾਲ ਪ੍ਰੋਪਰ ਛੱਡਿਆ ਜਾਂਦਾ। ਪਰ ਇੱਥੇ ਹੋਇਆ ਕੀ ਆ, ਬਿਲਕੁਲ ਸਾਡੇ ਕਿਸਾਨਾਂ ਨਾਲ ਗਲਤ ਹੋਇਆ। ਸਾਡੇ ਕਿਸਾਨਾਂ ਦੀਆਂ ਜਿਹੜੀਆਂ ਜ਼ਮੀਨਾਂ ਵਾ 70-75 ਸਾਲਾਂ ਤੋਂ ਬਿਲਕੁਲ ਬਰਬਾਦ ਕੀਤੀਆਂ ਗਈਆਂ।
ਜਿੰਨੀਆਂ ਵੀ ਜ਼ਮੀਨਾਂ, ਜਿਹੜੀ ਜਿਹੜੀ ਜ਼ਮੀਨ ਦੀ ਤੁਸੀਂ ਗੱਲ ਕਰ ਰਹੇ ਹੋ, ਸਾਰੀਆਂ ਜ਼ਮੀਨਾਂ ਕਿਸਾਨਾਂ ਦੀਆਂ ਮਾਲਕੀ ਨੇ?
ਬਿਲਕੁਲ ਜੀ, ਮਾਲਕੀ ਆ ਜੀ, ਬਿਲਕੁਲ ਮਾਲਕੀ ਆ। ਇੱਥੇ ਹਰੀਕੇ ਹੈਡ ਤੋਂ ਇੱਧਰ ਹਸੈਣੀ ਵਾਲੇ ਬਾਰਡਰ ਤੱਕ ਇੱਕ ਵੀ ਮਰਲਾ ਜ਼ਮੀਨ ਜਿਹੜੀ ਆ ਸਰਕਾਰ ਦੀ ਨਹੀਂ ਹੈਗੀ। ਮੈਂ ਕਹਿ ਦਿਆਂ ਦਰਿਆ ਦੀ ਇੱਕ ਵੀ ਮਰਲਾ ਜ਼ਮੀਨ ਨਹੀਂ ਹੈਗੀ।
ਆਮ ਕਰਕੇ ਤਾਂ ਲੋਕ ਇਹ ਸਮਝ ਲੈਂਦੇ ਕਿ ਜਿਹੜੀ ਜ਼ਮੀਨ ਆ ਜਿਹਦੇ ਵਿੱਚ ਹੜ੍ਹ ਜਾਂਦਾ ਹੋਇਆ ਦਿਖਾਈ ਦੇ ਰਿਹਾ ਜਾਂ ਦਰਿਆ ਵਗ ਰਿਹਾ, ਤਾਂ ਇਹ ਦਰਿਆ ਦੀ ਜ਼ਮੀਨ ਹੋ ਸਕਦੀ ਹੈ। ਤਾਂ ਫਿਰ ਇਹ ਲੋਕ ਕਿਵੇਂ ਸਮਝ ਰੱਖਣ ਕਿ ਦਰਿਆ ਦੀ ਨਹੀਂ ਸਗੋਂ ਕਿਸਾਨਾਂ ਦੀ ਮਾਲਕੀ ਜ਼ਮੀਨ ਆ?
ਵੇਖੋ ਜੀ, ਇਹੋ ਤੇ ਸਾਡੇ ਇੱਕ ਰਾਹਗੀਰਾਂ ਵੀਰਾਂ ਨੂੰ ਭੁਲੇਖਾ ਵਾ ਮਨ ਦੇ ਵਿੱਚ ਬਹੁਤ ਵੱਡਾ ਵੀ ਲੋਕ ਵੀ ਸੋਚਦੇ ਨੇ, ਉਹਨਾਂ ਦਾ ਕੋਈ ਕਸੂਰ ਨਹੀਂ ਲੋਕਾਂ ਦਾ, ਲੋਕ ਇਸ ਗੱਲ ਤੇ ਸੱਚੇ ਨੇ, ਕਿਉਂਕਿ ਇਹ ਕਾਫੀ ਸਮਾਂ ਪਹਿਲਾਂ ਜਦੋਂ ਹਰੀਕੇ ਹੈਡ ਦਾ ਨਿਰਮਾਣ ਹੈ, ਉਸੇ ਚਿਰ ਤੋਂ ਹੀ ਸਾਡੀਆਂ ਜ਼ਮੀਨਾਂ 'ਚ ਪਾਣੀ ਛੱਡਿਆ ਗਿਆ ਧੱਕੇ ਨਾਲ, ਤੇ ਲੋਕਾਂ ਨੇ ਤਾਂ ਕਹਿਣਾ ਹੀ ਹੈ ਜੀ ਵਾਕਈ ਦਰਿਆ। ਪਰ ਮੈਂ ਸੱਚਾਈ ਦੱਸਣਾ ਚਾਹੁੰਦਾ ਤੁਹਾਨੂੰ, ਇੱਥੇ ਇੱਕ ਵੀ ਮਰਲਾ ਦਰਿਆ ਦੀ ਜ਼ਮੀਨ ਨਹੀਂ ਹੈਗੀ। ਸਾਡੀ ਮੰਗ ਆ ਪੰਜਾਬ ਸਰਕਾਰ ਤੋਂ ਔਰ ਸੈਂਟਰ ਸਰਕਾਰ ਤੋਂ ਵੀ 10 ਕਿੱਲੇ ਦੀ ਚੜਾਈ ਦੇ ਵਿੱਚ ਇਹ ਜਿੰਨਾ ਵੀ ਮੰਨ ਲਓ ਗੋਇੰਦਵਾਲ ਤੋਂ ਲੈ ਕੇ ਜਿਹੜੇ 7-8 ਜਿਹੜੇ ਜ਼ਿਲ੍ਹੇ ਆਉਂਦੇ ਆ, ਕਪੂਰਥਲੇ ਤੋਂ ਲੈ ਕੇ ਜਿੰਨੇ ਵੀ ਪੰਜਾਬ ਦੇ 8 ਜ਼ਿਲ੍ਹੇ ਆ, ਇਹਨਾਂ ਸਾਰਿਆਂ ਜ਼ਿਲ੍ਹਿਆਂ 'ਚ ਜ਼ਮੀਨ ਅਕਵਾਇਰ ਕੀਤੀ ਜਾਵੇ, ਇੱਕ ਬੜੀ ਵੱਡੀ ਨਹਿਰ ਬਣਾਈ ਜਾਵੇ, ਜ਼ਮੀਨ ਅਕਵਾਇਰ ਕੀਤੀ ਜਾਵੇ। ਸਰਕਾਰ ਸਾਡੇ ਕਿਸਾਨਾਂ ਨੂੰ ਸਰਕਾਰ ਬਣਦਾ ਮੁੱਲ ਦੇਵੇ, ਜਿੰਨਾ ਵੀ ਮੁੱਲ ਸਰਕਾਰੀ ਰੇਟ ਆ 13 ਲੱਖ ਰੁਪਈਆ ਜਾਂ 14 ਲੱਖ ਰੁਪਈਆ, ਉਹ ਤੋਂ 4 ਗੁਣਾ ਵੱਧ ਕੇ 55-56 ਲੱਖ ਜਿੰਨਾ ਵੀ ਰੁਪਈਆ ਬਣਦਾ ਸਾਡੇ ਕਿਸਾਨ ਨੂੰ ਪਰ ਏਕੜ ਦਾ ਦਿੱਤਾ ਜਾਵੇ, ਕਿਉਂਕਿ ਉਹ ਸਾਡੇ ਕਿਸਾਨ ਪਾਸੇ ਜਾ ਕੇ ਜ਼ਮੀਨ ਖਰੀਦ ਸਕਣ।
ਤੁਹਾਡੇ ਹਲਕੇ ਦੇ ਮੰਤਰੀ ਸਾਹਿਬ ਨੇ ਲਾਲਜੀਤ ਸਿੰਘ ਭੁੱਲਰ, ਤੇ ਉਹਨਾਂ ਨੇ ਪਿਛਲੇ ਦਿਨੀ ਇੱਕ ਹੜ੍ਹਾਂ ਪੀੜਤਾਂ ਦੇ ਕੋਲ ਆ ਕੇ ਇਹ ਆਵਾਜ਼ ਬੁਲੰਦ ਕੀਤੀ ਸੀ ਕਿ ਸਰਕਾਰ ਨੇ ਪਹਿਲਾਂ ਵੀ ਇਸ ਚੀਜ਼ ਨੂੰ ਲੈ ਕੇ ਹੜ੍ਹਾਂ ਤੋਂ ਬਚਾਉਣ ਵਾਸਤੇ ਲੋਕਾਂ ਨੂੰ ਇੱਕ ਉਪਰਾਲਾ ਕੀਤਾ ਸੀ ਜਿਹਦੇ ਵਿੱਚ ਮਾਈਨਿੰਗ ਕੀਤੀ ਜਾਣੀ ਸੀ, ਦਰਿਆ ਪੂਰੀ ਤਰੀਕੇ ਦੇ ਨਾਲ ਕਲੀਨ ਹੋਣਾ ਸੀ, ਪਰ ਉਹ ਕੁਝ ਲੋਕਾਂ ਦੇ ਵੱਲੋਂ ਨਹੀਂ ਕੀਤਾ ਗਿਆ। ਕੀ ਲੱਗਦਾ ਕਿ ਅਜਿਹੇ ਦੇ ਵਿੱਚ ਜਿਹੜੀ ਤੁਹਾਡੀਆਂ ਕਿਸਾਨ ਜਥੇਬੰਦੀਆਂ ਨੇ ਉਹੀ ਸਵਾਲਾਂ ਦੇ ਘੇਰੇ ਦੇ ਵਿੱਚ ਆਈਆਂ ਨੇ?
ਬਿਲਕੁਲ ਜੀ, ਵੇਖੋ ਅਸੀਂ ਤੇ ਆਪਣੇ ਕਿਸਾਨਾਂ ਦੇ ਨਾਲ ਪਹਿਲਾਂ ਵੀ ਖੜ੍ਹੇ ਸਾਂ ਤੇ ਅੱਜ ਵੀ ਖੜ੍ਹੇ ਹਾਂ। ਜਿਹੜੇ 7-8 ਜ਼ਿਲ੍ਹਿਆਂ ਦੇ ਸਾਡੇ ਕਿਸਾਨ ਆ, ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕਾ ਪੱਤਰਕਾਰ ਸਾਹਿਬ ਵੀ ਇਹ ਜ਼ਮੀਨਾਂ ਸਾਡੀਆਂ ਮਾਲਕੀ ਆ, ਇੱਥੇ ਨਾਲ ਕੀ ਸਰਕਾਰ ਨੂੰ ਕੋਈ ਹੱਕ ਨਹੀਂ।
ਮਾਲਕੀ ਜ਼ਮੀਨ ਦੀ ਖੁਦਵਾਈ ਨਹੀਂ ਹੋ ਸਕਦੀ।
ਬਿਲਕੁਲ ਜੀ, ਸਰਕਾਰ ਕਰੇ, ਪਰ ਜਿਹੜੇ ਤਰੀਕੇ ਨਾਲ ਸਾਡੇ ਕਿਸਾਨ ਕਹਿ ਰਹੇ ਉਸ ਤਰੀਕੇ ਨਾਲ ਕਰੇ। ਸਾਡੇ ਕਿਸਾਨਾਂ ਦਾ ਕਹਿਣਾ ਵਾ, ਜਿਹੜੇ ਸਾਡੇ ਕਿਸਾਨਾਂ ਦੀ ਜ਼ਮੀਨ ਦਰਿਆ ਦੇ ਵਿੱਚ ਆ, ਪਾਣੀ ਵਗ ਰਿਹਾ ਵਾ, ਉਹ ਸਾਡੇ ਕਿਸਾਨਾਂ ਨੂੰ ਰੇਤਾ ਚੁੱਕਣ ਦੀ ਖੁੱਲ੍ਹ ਦਿੱਤੀ ਜਾਵੇ। ਮਜ਼ਦੂਰ ਉੱਥੋਂ ਟੋਕਰੀ ਨਾਲ ਰੇਤ ਭਰੇ, ਸਾਡਾ ਕਿਸਾਨ ਆਪਣੇ ਟਰੈਕਟਰ ਟਰਾਲੀ 'ਤੇ ਰੇਤ ਲੈ ਕੇ ਸ਼ਹਿਰ ਵੇਚੇ ਤੇ ਉਹਦਾ ਗੁਜ਼ਾਰਾ ਹੋ ਸਕੇ। ਕਿਉਂਕਿ ਵੇਖੋ ਜੀ, ਜਿਵੇਂ ਬਾਰਡਰ ਏਰੀਆ ਦੇ ਵਿੱਚ ਲੋਕਾਂ ਨੂੰ ਟਾਈਮ ਘੱਟ ਮਿਲਦਾ ਸੀ ਖੇਤੀਬਾੜੀ ਕਰਨ ਦਾ, 1997 'ਚ ਉਹਨਾਂ ਲੋਕਾਂ ਨੇ ਅਪੀਲ ਕੀਤੀ, ਅਪੀਲ ਪਾਈ ਹਾਈ ਕੋਰਟ ਦੇ ਵਿੱਚ ਔਰ ਉਹ ਮੰਨੀ ਵੀ ਗਈ। ਮਾਨਯੋਗ ਹਾਈ ਕੋਰਟ ਨੇ ਬਹਾਲ ਕੀਤੀ ਗਈ ਅਪੀਲ ਵੀ ਉਹਨਾਂ ਲੋਕਾਂ ਕਿਸਾਨਾਂ ਦਾ ਪਰ ਏਕੜ 12,000 ਰੁਪਇਆ ਠੇਕਾ ਬੱਝ ਗਿਆ, ਕਿਉਂਕਿ ਨਾ ਤੇ ਉੱਥੇ ਕੋਈ ਹੜ੍ਹਾਂ ਦੀ ਮਾਰ ਆ, ਸਿਰਫ ਉਹਨਾਂ ਨੂੰ ਖੇਤੀ ਕਰਨ ਦਾ ਟਾਈਮ ਘੱਟ ਮਿਲਦਾ ਸੀ। ਤੇ ਅਸੀਂ ਤੇ ਸਰਕਾਰ ਨੂੰ ਇਹੋ ਬਾਰ-ਬਾਰ ਮੰਗ ਕਰਦੇ ਹਾਂ ਵੀ ਸਾਡੀਆਂ ਜ਼ਮੀਨਾਂ 70-75 ਸਾਲਾਂ ਤੋਂ ਜਿਹੜੀਆਂ ਖਰਾਬ ਕੀਤੀਆਂ ਗਈਆਂ, ਇਹਨਾਂ ਦਾ ਕਿਉਂ ਨਹੀਂ ਠੇਕਾ ਬੰਨਿਆ ਗਿਆ? ਪਰ ਸਰਕਾਰ ਉਲਟਾ ਕਹਿ ਰਹੀ ਹੈ ਜ਼ਮੀਨਾਂ ਜਿਹੜੀਆਂ ਵਾ ਇਹ ਤੁਸੀਂ ਰੇਤ ਚੱਕਣ ਦਿਓ, ਪ੍ਰਾਈਵੇਟ ਘਰਾਣਿਆਂ ਨੂੰ ਰੇਤਾ ਚੱਕਣ ਦਿਓ। ਵੇਖੋ ਜ਼ਮੀਨਾਂ ਸਾਡੀਆਂ ਮਾਲਕੀ, ਰੇਤਾ ਸਰਕਾਰ ਚੁੱਕੇ, ਕਿੱਥੋਂ ਦਾ ਨਿਆਂ? ਜ਼ਮੀਨਾਂ ਸਾਡੀਆਂ ਜੱਦੀ ਹੋਣ ਤੇ ਮੱਛੀ ਦੇ ਠੇਕੇ ਵੀ ਸਰਕਾਰ ਚੁੱਕੇ। ਸਾਡੇ ਕਿਸਾਨਾਂ ਨੂੰ ਇੱਕ ਬਾਟਾ ਰੇਤਾ ਚੁੱਕਣ ਦਾ ਇੱਥੋਂ ਹੁਕਮ ਨਹੀਂ ਹੈਗਾ। ਜੇ ਸਾਡਾ ਕੋਈ ਕਿਸਾਨ ਘਰ ਵਾਸਤੇ ਵੀ ਰੇਤਾ ਲਿਜਾਂਦਾ ਤੇ ਉੱਤੇ FIR ਹੁੰਦੀ ਹੈ।
ਵੀ ਤੁਸੀਂ ਆਪਣੀ ਜੱਦੀ ਜ਼ਮੀਨ ਚੋਂ ਵੀ ਇੱਕ ਬਾਟਾ ਰੇਤ ਦਾ ਨਹੀਂ ਚੱਕ ਸਕਦੇ?
ਨਹੀਂ ਚੱਕ ਸਕਦੇ, ਕਾਨੂੰਨ ਤੌਰ ਤੇ ਨਹੀਂ ਚੱਕ ਸਕਦੇ। ਇਹੋ
ਇਹਦੇ ਬਦਲੇ ਪਰਚੇ ਦਰਜ ਹੁੰਦੇ ਜੀ ਫਿਰ?
ਬਿਲਕੁਲ ਹੁੰਦੇ ਆ ਜੀ, ਬਿਲਕੁਲ ਹੁੰਦੇ ਆ। ਤੁਸੀਂ ਵੇਖ ਸਕਦੇ ਬਥੇਰੀ ਨਜਾਇਜ਼ ਮਾਈਨਿੰਗ ਹੋ ਰਹੀ ਹੈ। ਜੇ ਸਾਡੇ ਕਿਸਾਨ ਜੇ ਕਿਤੇ ਪਿੱਛੇ ਜੇ ਜਿਹੜੀ ਸਭਰਾ ਏਰੀਆ ਸਾਹਮਣੇ ਖੱਡ ਲੱਗ ਰਹੀ ਸੀ, ਅਸੀਂ ਬੇਨਤੀਆਂ ਕਰਦੇ ਰਹੇ ਹਾਂ ਵੀ ਇਹ ਖੱਡ ਨਾ ਲਗਾਈ ਜਾਵੇ। ਜੇ ਤੁਸੀਂ ਖਲਾਈ ਕਰਨੀ ਆ ਤੇ ਪਿੱਛੇ ਗੋਇੰਦਵਾਲ ਤੋਂ ਲੈ ਕੇ ਸਮੇਤ ਹਰੀਕੇ ਹੈਡ ਹਸੈਣੀ ਵਾਲੇ ਹੈਡ ਵਰਕਸ ਤੱਕ ਖਲਾਈ ਕਰੋ ਵੀ ਜਿਹੜਾ ਪਾਣੀ ਦਾ ਪੱਧਰ ਹਰ ਸਾਲ ਹੜ੍ਹ ਆਉਂਦੇ ਉਹ ਸਥਿਤੀ ਨਾ ਬਣੇ, ਪਾਣੀ ਪ੍ਰੋਪਰ ਤਰੀਕੇ ਨਾਲ ਵਿੱਚ ਵਿੱਚ ਤੁਰਿਆ ਜਾਵੇ। ਇਹ ਸਰਕਾਰ ਕੀ ਕਰਦੀ ਆ, ਪਿਛਲੇ ਬੰਨੇ 2 ਜ਼ਿਲ੍ਹੇ ਛੱਡ ਕੇ, ਤੀਸਰਾ ਇਹ ਜ਼ਿਲ੍ਹਾ ਛੱਡ ਕੇ, ਉਹ ਦੋਵਾਂ ਜ਼ਿਲ੍ਹਿਆਂ ਦੇ ਵਿਚਕਾਰ ਜਾ ਕੇ ਸਭਰਾ ਪਿੰਡ ਨੂੰ ਸਾਹਮਣੇ ਵਿਚਕਾਰ ਖੱਡ ਲੈ ਰਹੇ। ਬਲਕਿ ਜਿੱਥੇ ਖੱਡ ਲੱਗਣ ਜਾ ਰਹੀ ਸੀ ਉਹਦੇ ਸਾਹਮਣੇ ਝੋਨੇ ਵਾਲੀਆਂ ਜ਼ਮੀਨਾਂ, ਲੋਕਾਂ ਦੇ ਟਰਾਂਸਫਾਰਮ, ਬਹੁਤ ਵਧੀਆ ਫਸਲ ਹੁੰਦੀ ਆ। ਸਾਡੇ ਕਿਸਾਨ ਬੇਨਤੀ ਵੀ ਕਰਦੇ ਰਹੇ ਵੀ ਇੱਥੋਂ ਨਾ ਖੱਡ ਲਾਈ ਜਾਵੇ, ਜੇ ਤੁਸੀਂ ਖਲਾਈ ਕਰਨੀ ਆ ਤੇ ਹੈਡ ਤੋਂ ਲੱਗੋ।
ਇੱਕ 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 ਦਾ ਤੋਂ ਲੱਗੋ ਤੋੜ ਖਲਾਈ ਕੀਤੀ ਜਾਵੇ।
ਇਹ ਜਿਹੜਾ ਉਪਰਾਲਾ ਹੋਣ ਲੱਗਾ ਸੀ, ਕਿਸਾਨਾਂ ਨੂੰ ਕੋਈ ਰਾਹਤ ਦਿਵਾਉਣ ਵਾਸਤੇ ਕੋਈ ਨਹੀਂ ਸੀ ਇਹਦੇ ਵਿੱਚ ਕੋਈ ਇਸ ਤਰ੍ਹਾਂ ਦਾ ਕੋਈ ਪ੍ਰਬੰਧ?
ਬਿਲਕੁਲ ਨਹੀਂ ਜੀ, ਇਹ ਤਾਂ ਸਿਰਫ ਇੱਕ ਕਾਰਪੋਰੇਟ ਘਰਾਣਿਆਂ ਨੇ ਆਪਣੇ ਪੈਸੇ ਆਪਣੀਆਂ ਜੇਬਾਂ ਭਰਨ ਵਾਸਤੇ, ਇੱਕ ਰੁਜ਼ਗਾਰ ਚਲਾਉਣ ਵਾਸਤੇ ਕੀਤਾ ਸੀ। ਬਾਕੀ ਕਿਸਾਨਾਂ ਨੂੰ ਉਹਦਾ ਕੋਈ ਫਾਇਦਾ ਨਹੀਂ ਸੀ। ਕਿਸਾਨਾਂ ਨੂੰ ਤੇ ਜੇ ਸਾਡੀ ਆਪਣੀ ਜ਼ਮੀਨ ਆ, ਜੇ ਸਾਨੂੰ ਵੀ ਉੱਥੋਂ ਇੱਕ ਰੇਤਾ ਦੀ ਟਰਾਲੀ ਭਰਨੀ ਪੈਂਦੀ ਤੇ ਸਾਨੂੰ ਵੀ ਉਹ 2,500 ਤੋਂ 3,000 ਰੁਪਈਆ ਉਹਨੂੰ ਦੇ ਕੇ ਫੇਰ ਹੀ ਭਰਨੀ ਪੈਣੀ। ਆਹ ਗੱਲ।
ਤੇ ਕੀ ਲੱਗਦਾ ਕਿ ਜਦੋਂ ਸਰਕਾਰ ਦੇ ਨਾਲ, ਸਰਕਾਰ ਦੇ ਨੁਮਾਇੰਦਿਆਂ ਦੇ ਨਾਲ ਜਿਹੜੇ ਟੈਕਨੀਕਲ ਪੁਆਇੰਟਸ ਜਾਂਦੇ ਨੇ ਲੀਗਲ ਤੌਰ ਤੇ, ਤਾਂ ਕੀ ਲੱਗਦਾ ਜਦੋਂ ਉਹਨਾਂ ਦੇ ਨਾਲ ਤੁਹਾਡੀ ਟੇਬਲ ਟਾਕ ਹੁੰਦੀ ਹੈ ਤਾਂ ਉਹਦੇ ਵਿੱਚ ਕਿਹੜੀਆਂ ਚੀਜ਼ਾਂ ਦਾ ਜ਼ਿਕਰ ਹੁੰਦਾ ਹੈ, ਜਾਂ ਇਹਨਾਂ ਜਿਹੜੇ ਤੁਹਾਡੇ ਮੁੱਦੇ ਨੇ ਜਾਂ ਜਿਹੜੀਆਂ ਉਹਨਾਂ ਦੀਆਂ ਦਲੀਲਾਂ ਨੇ, ਇਹਨਾਂ ਚੀਜ਼ਾਂ ਨੂੰ ਲੈ ਕੇ ਗੱਲ ਕਿਹੜੇ ਸਿੱਟੇ ਤੇ ਪਹੁੰਚਦੀ ਹੈ?
ਵੇਖੋ ਜੀ, ਅਸੀਂ ਬਾਰ-ਬਾਰ ਪੰਜਾਬ ਸਰਕਾਰ ਦੇ ਮੰਤਰੀਆਂ ਨੂੰ ਔਰ ਮਾਣਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਨੂੰ ਵੀ ਬਾਰ-ਬਾਰ ਬੇਨਤੀਆਂ ਕਰਦੇ ਰਹੇ ਮੀਡੀਆ ਰਾਹੀਂ ਵੀ ਸਾਡੀ ਹੜ੍ਹ ਪੀੜਤਾਂ ਦੇ ਨਾਲ ਇੱਕ ਮੀਟਿੰਗ ਰੱਖੀ ਜਾਵੇ। ਅਸੀਂ ਤੁਹਾਨੂੰ ਆਪਣੇ ਸਾਡੇ ਕਿਸਾਨ ਜਿਹੜੇ ਨੇ ਆਪਣਾ ਦੁੱਖ ਤੁਹਾਨੂੰ ਦੱਸਣਾ ਚਾਹੁੰਦੇ ਆ। ਪਰ ਮਾਣਯੋਗ ਮੁੱਖ ਮੰਤਰੀ ਸਾਹਿਬ ਨੇ ਇਹ ਗੱਲ ਚੰਗੀ ਸਮਝੀ ਨਹੀਂ ਵੀ ਮੈਂ ਕਿਸਾਨਾਂ ਨਾਲ ਮੀਟਿੰਗ ਕਰਾਂ। ਕਈ ਵਾਰ ਅਸੀਂ ਬੇਨਤੀਆਂ ਕੀਤੀਆਂ ਵੀ ਸਾਡੇ ਨਾਲ ਬੈਠ ਕੇ, ਅਸੀਂ ਟੇਬਲ ਟਾਕ ਤੇ ਬੈਠ ਕੇ ਤੁਹਾਡੇ ਨਾਲ ਗੱਲਬਾਤ ਕਰਨ ਨੂੰ ਤਿਆਰ ਹਾਂ, ਵੀ ਸਾਡੇ ਨਾਲ ਗੱਲਬਾਤ ਤਾਂ ਕਰੋ, ਸਾਡੇ ਕਿਸਾਨਾਂ ਦਾ ਦਰਦ ਸਮਝਿਆ ਜਾਵੇ, ਸੁਣਿਆ ਜਾਵੇ। ਸਰਕਾਰਾਂ ਹੁੰਦੀਆਂ ਨੇ ਕਿਸਾਨਾਂ ਦੇ ਲੋਕਾਂ ਦੀ ਆਵਾਜ਼ ਸੁਣਨ ਵਾਸਤੇ, ਲੋਕਾਂ ਦੇ ਮਸਲੇ ਹੱਲ ਕਰਨ ਵਾਸਤੇ, ਪਰ ਇੱਥੇ ਸਾਡੀ ਕੋਈ ਵੀ ਗੱਲ ਸੁਣਨ ਨੂੰ ਤਿਆਰ ਨਹੀਂ। ਅਸੀਂ ਤੇ ਬਾਰ-ਬਾਰ ਇਹ ਬੇਨਤੀਆਂ ਕਰਦੇ ਹਾਂ ਕਿ ਸਾਰੀਆਂ, ਹੁਣ ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸਣੀ ਚਾਹੁੰਦਾ, ਬੜੀ ਜ਼ਰੂਰੀ ਆ। ਪਹਿਲਾਂ ਸਾਡੀ ਹੜ੍ਹ ਪੀੜਤ ਜਥੇਬੰਦੀ ਜਿਹੜੀ 2023 ਚ ਹੋਂਦ 'ਚ ਆਈ ਹੈ, ਲਗਭਗ 25 ਤਰੀਕ ਨੂੰ ਮਖੂ ਗੁਰਦੁਆਰਾ ਸਾਹਿਬ ਸਾਨੂੰ ਪੰਜਾਬ ਦੀਆਂ ਲਗਭਗ ਸਾਰੀਆਂ ਜਥੇਬੰਦੀਆਂ ਨੇ ਸਮਰਥਨ ਦੇ ਦਿੱਤਾ। ਅਸੀਂ ਇੱਕ ਬਹੁਤ ਵੱਡਾ ਰੈਲੀ ਦਾ ਜਿਹੜਾ ਵਾ ਇਕੱਠ ਕਰਨ ਜਾ ਰਹੇ ਹਾਂ ਔਰ ਸਾਰੀਆਂ ਪੰਜਾਬ ਦੀਆਂ ਜਿੰਨੀਆਂ ਵੀ ਜਥੇਬੰਦੀਆਂ, ਸਾਰੀਆਂ ਜਥੇਬੰਦੀਆਂ ਸਾਨੂੰ ਬਹੁਤ ਵੱਡਾ ਸਹਿਯੋਗ ਦਿੱਤਾ ਵਾ। ਔਰ ਆਉਣ ਵਾਲੇ ਸਮੇਂ 'ਚ ਜੇ ਸਰਕਾਰਾਂ ਨੇ ਸਾਡੇ ਕਿਸਾਨਾਂ ਨੂੰ 50,000 ਰੁਪਈਆ, 45 ਤੋਂ 50,000 ਰੁਪਈਆ ਖਰਾਬਾ ਨਾ ਦਿੱਤਾ, ਸਾਡੇ ਕਿਸਾਨਾਂ ਦੀਆਂ ਜ਼ਮੀਨਾਂ ਦਾ ਪੱਕਾ ਹੱਲ ਨਾ ਕੀਤਾ, ਤੇ ਪੰਜਾਬ ਦੀਆਂ ਪੁਰਾਤਨ ਜਥੇਬੰਦੀਆਂ ਜਿੰਨੀਆਂ ਵੀ ਆ, ਉਹ ਸਾਰੀਆਂ ਇੱਕ ਮੰਚ ਤੇ ਹੋ ਕੇ ਇਸ ਹੜ੍ਹ ਪੀੜਤਾਂ ਦੇ ਨਾਲ ਖੜਨਗੀਆਂ।
ਇੱਕ ਸਮੇਂ-ਸਮੇਂ ਤੇ ਵੀ ਸ਼ਿਕਵਾ ਕੀਤਾ ਜਾਂਦਾ ਹਰੀਕੇ ਹੈੱਡ ਨੂੰ ਲੈ ਕੇ ਕਿ ਜਿਹੜੇ ਦਰ ਖੋਲ੍ਹੇ ਜਾਂਦੇ ਨੇ ਪਾਣੀਆਂ ਵਾਲੇ, ਉਹਦੇ ਵਿੱਚ ਸਾਡੇ ਨਾਲ ਫੇਰ ਬਦਲ ਕੀਤਾ ਜਾਂਦਾ ਜਾਂ ਜ਼ਿਆਦਤੀ ਹੁੰਦੀ ਆ। ਤਾਂ ਇਸ ਚੀਜ਼ ਨੂੰ ਲੈ ਕੇ ਜਿਹੜੇ ਟੈਕਨੀਕਲ ਨੇ ਉੱਥੇ, ਉਹਨਾਂ ਦੇ ਨਾਲ ਤੁਹਾਡਾ ਪੇਚ ਕਿਉਂ ਫਸਿਆ ਰਹਿੰਦਾ ਆ?
ਇਹ ਵੇਖੋ ਜੀ, ਜਦੋਂ ਵੀ ਸਾਡੀ ਤੇ ਸ਼ੁਰੂ ਤੋਂ ਇਹੋ ਕੋਸ਼ਿਸ਼ ਰਹੀ ਆ, ਤਕਰੀਬਨ 5 ਤਰੀਕ 7ਵੇਂ ਮਹੀਨੇ ਤੋਂ ਜਿਹੜੇ ਫਲੱਡਾਂ ਦੇ ਚਾਂਸ ਬਣੇ ਆ, ਦਰਿਆ ਦੇ ਪੇੜ ਦੇ ਵਿੱਚ ਪਾਣੀ ਸੀ ਉਦੋਂ, ਜਦੋਂ ਸਾਡੀ ਜਥੇਬੰਦੀ ਹੜ੍ਹ ਪੀੜਤ ਜਥੇਬੰਦੀ ਬਾਰ-ਬਾਰ ਪ੍ਰਸ਼ਾਸਨ ਨੂੰ ਬੇਨਤੀਆਂ ਕਰਦੀ ਰਹੀ ਹੈ ਵੀ SDO ਸਾਹਿਬ ਜਿਹੜੇ ਡਰੇਨ ਵਿਭਾਗ ਦੇ ਅਫਸਰ ਨੇ, ਜਲ ਸਰੋਤ ਮਹਿਕਮੇ ਦੇ, ਇਹਨਾਂ ਨੂੰ ਵਾਰ-ਵਾਰ ਬੇਨਤੀਆਂ ਕਰਦੇ ਰਹੇ ਹਾਂ ਵੀ ਪਾਣੀ ਦਾ ਪੱਧਰ ਨਾ ਵਧਣ ਦਿੱਤਾ ਜਾਵੇ। ਜਿਵੇਂ ਜਿਵੇਂ ਦਰਿਆ ਦੇ ਪੇੜ 'ਚੋਂ ਪਾਣੀ ਵਧਦਾ, ਉਸੇ ਤਰੀਕੇ ਨਾਲ ਪਾਣੀ ਨਾਲ ਦੀ ਨਾਲ ਰਿਲੀਜ਼ ਕੀਤਾ ਜਾਵੇ ਹਰੀਕੇ ਹੈਡ ਤੋਂ, ਔਰ ਅਗਲੇ ਬੰਨੇ ਹੈਡ ਵਰਕਸ ਜਿਹੜਾ ਵਾ ਹਸੈਣੀ ਵਾਲਾ, ਉੱਥੋਂ ਵੀ ਰਿਲੀਜ਼ ਕੀਤਾ ਜਾਵੇ, ਕਿਉਂਕਿ ਹੜ੍ਹਾਂ ਦੀਆਂ ਸਥਿਤੀਆਂ ਨਾ ਬਣ ਸਕਣ, ਕਿਉਂਕਿ 2023 ਦੇ ਵਿੱਚ ਬਹੁਤ ਵੱਡੇ ਸੰਤਾਪ ਸਾਡੇ ਕਿਸਾਨਾਂ ਨੇ ਹੰਢਾਏ ਆ। ਪਰ ਉਹ ਜਿਹੜੀ ਤੁਸੀਂ ਗੱਲ ਕੀਤੀ ਆ ਵੀ ਪ੍ਰਸ਼ਾਸਨ ਦੀ ਜਿਹੜੀ ਆ ਬਹੁਤ ਵੱਡੀ ਅਣਗਹਿਲੀ ਰਹੀ ਆ। ਜਿੰਨਾ ਚਿਰ ਸਾਡੇ ਕਿਸਾਨ ਆ ਕੇ ਕਹਿੰਦੇ ਰਹੇ, ਅਸੀਂ ਬੋਲਦੇ ਰਹੇ ਆ, ਬੇਨਤੀਆਂ ਕਰਦੇ ਰਹੇ ਆ, ਉਦੋਂ 2-4 ਘੰਟੇ ਤਾਂ ਚੁੱਕ ਦਿੰਦੇ ਸੀ ਦਰ, ਪਰ ਬਾਅਦ ਵਿੱਚ ਫੇਰ ਸੁੱਟ ਦਿੰਦੇ। ਇਹ ਬਹੁਤ ਵੱਡੀ ਪ੍ਰਸ਼ਾਸਨ ਦੀ ਨਲਾਇਕੀ ਰਹੀ ਹੈ। ਪਰ ਕੁੱਲ ਮਿਲਾ ਕੇ ਮੈਨੂੰ ਤਾਂ ਇਉਂ ਲੱਗਦਾ ਹੈ ਵੀ ਜਿਵੇਂ ਇਹ ਪੰਜਾਬ ਦੇ ਨਾਲ ਹੀ, ਸਾਡੇ ਪੰਜਾਬ ਦੇ ਕਿਸਾਨਾਂ ਦੇ ਨਾਲ ਕੋਈ ਬੜਾ ਤਕੜਾ ਵੈਰ ਹੁੰਦਾ ਸਰਕਾਰਾਂ ਦਾ, ਕਿਉਂਕਿ ਹਰ ਸਾਲ ਸਾਡੇ ਕਿਸਾਨ ਜਿਹੜੇ ਡੁੱਬਦੇ ਆ, ਇਹ ਬਹੁਤ ਕੋਈ ਚੰਗੀ ਗੱਲ ਨਹੀਂ।
ਬਾਈ ਜੀ, ਕੀ ਲੱਗਦਾ ਕਿ ਕਿੰਨਾ ਕੁ ਅੱਗੇ ਪਿੰਡਾਂ ਦੇ ਵਿੱਚ ਤੁਸੀਂ ਰਾਊਂਡ ਕਰਕੇ ਆਏ ਹੋ, ਲੋਕਾਂ ਦੇ ਨਾਲ ਵਾਰਤਾਲਾਪ ਹੋਇਆ, ਕਿੰਨਾ ਕੁ ਨੁਕਸਾਨ ਹੋ ਗਿਆ ਅੱਗੇ?
ਵੇਖੋ ਜੀ, ਇਹ ਹਜ਼ਾਰਾਂ ਏਕੜ ਆ, ਇਹ ਸੌਵਾਂ ਦੇ ਚ ਇਹ ਕਿੱਲਿਆਂ ਦੇ ਹਿਸਾਬ ਨਾਲ ਨਹੀਂ, ਇਹ ਹਜ਼ਾਰਾਂ ਏਕੜਾਂ ਦੇ ਹਿਸਾਬ ਨਾਲ ਬਰਬਾਦ ਹੋ ਰਿਹਾ ਵਾ। ਜਿਵੇਂ ਇਸ ਤੋਂ ਹੈਡ ਤੋਂ ਅੱਗੇ 35 ਤੋਂ 40 ਪਿੰਡ ਆ ਜਿਹੜੇ ਪਾਕਿਸਤਾਨ ਦੇ ਬਾਰਡਰ ਤੀਕਰ ਸਾਡੇ ਪ੍ਰਭਾਵਿਤ ਹੋ ਰਹੇ ਆ। ਇਹ ਬਹੁਤ ਵੱਡਾ ਨੁਕਸਾਨ ਆ ਜਿਹੜਾ ਸਾਡੇ ਪੰਜਾਬ ਦਾ ਹੋ ਰਿਹਾ ਵਾ। ਇਹਦੇ ਵੱਲੇ ਨਾ ਤਾਂ ਅਜੇ ਤੀਕਰ ਕਿਸੇ ਪੰਜਾਬ ਸਰਕਾਰ ਦਾ ਧਿਆਨ ਹੋਇਆ ਤੇ ਨਾ ਹੀ ਸੈਂਟਰ ਗੌਰਮੈਂਟ ਦਾ। ਜਦੋਂ 2023 ਦੇ ਵਿੱਚ ਹੜ੍ਹ ਆਏ ਆ, ਮੋਦੀ ਸਾਹਿਬ ਨੇ ਮੌਕੇ 'ਤੇ ਹੀ ਫੰਡ ਰਿਲੀਵ ਕਰਤਾ ਸੀ 6800 ਰੁਪਈਆ ਪ੍ਰਤੀ ਏਕੜ ਦੇ ਹਿਸਾਬ ਨਾਲ। ਤੇ ਪੰਜਾਬ ਸਰਕਾਰ ਦੀ ਸਾਡੀ ਇਹ ਤਰਾਸਦੀ ਆ ਵੀ ਜਦੋਂ ਅਸੀਂ ਸਰਕਾਰ ਨੂੰ ਬੜੇ ਚਾਵਾਂ ਨਾਲ ਬਣਾਇਆ ਇਹਨਾਂ ਨੂੰ, 92 ਵਿਧਾਇਕ ਦੇ ਕੇ ਸਰਕਾਰ ਹੋਂਦ ਦੇ ਵਿੱਚ ਆਈ, ਤੇ ਸਾਨੂੰ ਇਹ ਇਸ ਮੁੱਦੇ 'ਤੇ ਸਰਕਾਰ ਨੇ ਵੋਟਾਂ ਮੰਗੀਆਂ ਵੀ ਜੇ ਕੋਈ ਕੁਦਰਤੀ ਆਫਤ ਆਉਂਦੀ ਆ, ਰੱਬ ਨਾ ਕਰੇ ਜੇ ਕੁਦਰਤੀ ਆਫਤ ਆਉਂਦੀ ਆ, ਤੇ ਅਸੀਂ 20,000 ਰੁਪਈਆ ਪ੍ਰਤੀ ਕਿੱਲੇ ਦੇ ਹਿਸਾਬ ਨਾਲ ਪਹਿਲਾਂ ਇਸ ਨੂੰ ਮੁਆਵਜ਼ਾ ਦਿੱਤਾ ਜਾਊਗਾ, ਉਸ ਤੋਂ ਬਾਅਦ ਗਿਰਦਾਵਰੀਆਂ ਕਰਾਂਗੇ। ਇਹ ਸਾਡੇ ਨਾਲ ਬਹੁਤ ਵੱਡਾ ਧੋਖਾ ਹੋਇਆ ਜਦੋਂ ਸਾਡੇ ਤੋਂ ਇਹਨਾਂ ਨੇ ਵੋਟਾਂ ਮੰਗੀਆਂ ਤੇ ਅਸੀਂ ਇਹਨਾਂ ਦੇ ਝਾਂਸੇ ਜਾਣ ਕੇ ਇਹਨਾਂ ਨੂੰ ਬਦਲਾਅ ਦੇ ਰੂਪ 'ਚ ਵੋਟਾਂ ਪਾਈਆਂ। ਸਾਰੇ ਪੰਜਾਬ ਨੇ ਬਹੁਤ ਵੱਡੀ ਬਹੁਮਤ ਨਾਲ ਇਹਨਾਂ ਨੂੰ ਸਰਕਾਰ ਬਣਾ ਕੇ ਤੇ 92 ਵਿਧਾਇਕ ਦਿੱਤੇ, ਤੇ ਸਾਨੂੰ ਇੰਨਾ ਨਹੀਂ ਸੀ ਪਤਾ ਵੀ ਇਹ ਚੋਰਾਂ ਤੇ ਭੰਡਾਂ ਦੀ ਸਰਕਾਰ ਹੋਊਗੀ। ਇਹ ਤੋਂ ਅਸੀਂ ਬਹੁਤ ਸਾਡੇ ਦਿਲ ਨੂੰ ਇਸ ਗੱਲ ਦਾ ਸ਼ਿਕਵਾ ਵੀ ਆ, ਅਸੀਂ ਆਪਦੇ ਆਪ ਨਾਲ ਕਰਦੇ ਵੀ ਸਾਨੂੰ ਨਹੀਂ ਸੀ ਪਤਾ ਵੀ ਐਡੀ ਵੱਡੀ ਸਾਡੇ ਨਾਲ ਧੋਖਾਧੜੀ ਹੋਊਗੀ। ਵੇਖੋ ਜੀ, ਤੁਸੀਂ ਇਹ ਵੇਖੋ, ਹੁਣ ਇਹ ਸਾਡੀਆਂ ਮਾਲਕੀ ਜ਼ਮੀਨਾਂ ਵਾ, ਸਾਨੂੰ ਵੀ ਲੋਕਾਂ ਦੇ ਵਿੱਚ ਸਾਡਾ ਵੀ ਭੰਡੀ ਪ੍ਰਚਾਰ ਸਰਕਾਰ ਨੇ ਇਹ ਕੀਤਾ ਵੀ ਇਹ ਦਰਿਆ ਦੀ ਜ਼ਮੀਨ ਆ। ਅੱਜ ਸਾਡੇ ਨਾਲ ਪੱਤਰਕਾਰ ਸਾਹਿਬ ਆਏ ਸੀ ਰਤਨ ਧਾਲੀਵਾਲ ਬਠਿੰਡੇ ਤੋਂ, ਉਹ ਸਾਡੇ ਨਾਲ ਡਿਬੇਟ ਕਰਦੇ ਸੀ, ਕਹਿੰਦੇ ਯਾਰ ਦਰਿਆ ਦੀ ਜ਼ਮੀਨ ਤਾਂ ਹੋਊਗੀ ਇਹਦੇ 'ਚ। ਉਹਦੇ ਨਾਲ ਸਾਡੀ ਇਹੀ ਉਹਨਾਂ ਨਾਲ ਡਿਬੇਟ ਹੋਈ ਵੀ ਦਰਿਆ ਦੀ ਜ਼ਮੀਨ ਇੱਕ ਮਰਲਾ ਨਹੀਂ ਹੈਗੀ। ਅਸੀਂ ਸਰਕਾਰ ਨੂੰ, ਸਾਡੇ ਸੂਬਾ ਪ੍ਰਧਾਨ ਸਰਦਾਰ ਜਸਬੀਰ ਸਿੰਘ ਹੜ੍ਹ ਪੀੜਤ ਕਿਸਾਨ ਸੰਘਰਸ਼ ਕਮੇਟੀ ਦੇ ਸੂਬਾ ਪ੍ਰਧਾਨ ਆ, ਉਹਨਾਂ ਨੇ ਬਹੁਤ ਉੱਚੇ ਮੰਚ 'ਤੇ ਜਾ ਕੇ ਗਵਰਨਰ ਨਾਲ ਮੀਟਿੰਗਾਂ ਕੀਤੀਆਂ, ਮੁੱਖ ਮੰਤਰੀ ਤੋਂ ਮੀਟਿੰਗਾਂ ਮੰਗੀਆਂ, ਇਹਨਾਂ ਨੇ ਤਾਂ ਮੀਟਿੰਗਾਂ ਚਲੋ ਸਾਨੂੰ ਨਹੀਂ ਦਿੱਤੀਆਂ, ਜੱਜਾਂ ਨਾਲ ਮੀਟਿੰਗਾਂ ਹੋਈਆਂ, ਵਕੀਲਾਂ ਨਾਲ ਹੋਈਆਂ, ਤੇ ਇਸੇ ਮੁੱਦੇ ਤੇ ਘੇਰਿਆ ਵੀ ਸਾਡੀ ਜ਼ਮੀਨ ਐਕਵਾਇਰ ਕਰਕੇ ਇਸ ਨੂੰ ਨਹਿਰੀ ਰੂਪ ਦਿੱਤਾ ਜਾਵੇ। ਜੇ ਅਜੇ ਨਹੀਂ ਨਹਿਰੀ ਰੂਪ ਦੇਣਾ, ਸਾਨੂੰ 60,000 ਰੁਪਈਆ ਪ੍ਰਤੀ ਕਿੱਲੇ ਦੇ ਹਿਸਾਬ ਨਾਲ ਇਹਨਾਂ ਦਾ ਪੱਕੇ ਰੂਪ ਤੇ ਠੇਕਾ ਮਿਲਣਾ ਚਾਹੀਦਾ ਵਾ। ਜੇ ਇਹ ਪਾਣੀ ਲੋਕਾਂ ਦਾ ਨੁਕਸਾਨ ਕਰਦਾ ਵਾ, ਲੋਕ ਆਪਦੀ ਭਰਪਾਈ ਦੇ ਜ਼ਿੰਮੇਵਾਰ ਆਪ ਹੋਣ। ਅਸੀਂ ਸਰਕਾਰ ਨੂੰ ਇਹਦੇ 'ਚ ਨਾ ਦੋਸ਼ ਦਈਏ। ਅਸੀਂ ਵੇਖੋ ਜੀ, ਅਸੀਂ ਤੁਹਾਨੂੰ ਅੱਜ ਮੀਡੀਆ ਰਾਹੀਂ, ਤੁਹਾਡੇ ਮੀਡੀਆ ਰਾਹੀਂ ਇਹ ਚੈਲੰਜ ਕਰਦੇ ਹਾਂ ਸਰਕਾਰ ਨੂੰ, ਸਾਡੇ ਹੜ੍ਹ ਆ ਗਏ ਆ, ਅਸੀਂ ਖਰਾਬਾ ਨਹੀਂ ਮੰਗਦੇ ਇੱਕ ਸਾਲ ਦਾ ਤੁਹਾਡੇ ਕੋਲ, ਨਹੀਂ ਲੈਂਦੇ ਖਰਾਬਾ ਅਸੀਂ। ਤੁਸੀਂ ਇਹ ਖਰਾਬਾ ਵੀ ਸਾਡਾ ਉੱਪਰ ਲਾ ਦਿਓ, ਜਿਹੜੀ ਰੇਤਾ ਬਜਰੀ ਵਿੱਚੋਂ ਨਿਕਲਦੀ ਇਹਦੇ ਚੋਂ, ਉਹ ਵੀ ਤੁਸੀਂ ਕੱਢ ਕੇ ਵੇਚ ਲਓ ਤੇ ਸਾਡੀ ਜ਼ਮੀਨ ਐਕਵਾਇਰ ਕਰ ਲਓ। ਆਹ ਵੇਖੋ ਜੀ, ਆਹ ਜਿਹੜਾ ਪੁਲ ਜਾਂਦਾ ਵਾ, ਇਹ 2200 ਤੋਂ 2500 ਮੀਟਰ ਦੇ ਵਿੱਚ ਆ। ਤੁਸੀਂ ਇਹ ਵੇਖੋ, ਆ ਕੈਮਰਾਮੈਨ ਨੂੰ ਕਹੂਗਾ ਵਿਖਾਓ ਵੀ 2200 ਤੋਂ 25 ਮੀਟਰ ਦੇ ਵਿੱਚ ਹੀ ਪਾਣੀ ਨਿਕਲਦਾ ਵਾ ਨਾ, ਬਾਹਰ ਦੀ ਪਾਣੀ ਫਲੋ ਤਾਂ ਨਹੀਂ ਨਾ ਕਰ ਰਿਹਾ, ਬਾਹਰ ਤਾਂ ਨਹੀਂ ਨਾ ਪਾਣੀ ਫਲੋ ਕਰ ਰਿਹਾ, ਇਹਦੇ ਵਿੱਚ ਦੀ ਪਾਣੀ ਜਾ ਰਿਹਾ। ਤੇ ਅੱਗੇ ਕਿਉਂ ਕਿਲੋਮੀਟਰਾਂ ਦੇ ਵਿੱਚ ਦੀ ਲੋਕਾਂ ਦਾ ਉਜਾੜਾ ਕਰ ਰਹੀ ਹੈ ਸਰਕਾਰ ਜੀ? ਅੱਗੇ ਕਿਉਂ ਕਿਲੋਮੀਟਰਾਂ ਦੇ ਹਿਸਾਬ ਨਾਲ ਉਜਾੜਾ ਕਰ ਰਹੀ ਹੈ ਕਿਸਾਨਾਂ ਦਾ?
ਪਿੰਡਾਂ 'ਚ ਵੜ ਗਿਆ ਪਾਣੀ।
ਵੇਖੋ ਜੀ, ਅਸੀਂ ਜਿਹੜੀਆਂ ਫਸਲਾਂ ਵਾ, ਸਾਡੇ ਝੋਨੇ ਦੀਆਂ ਫਸਲਾਂ ਵੇਖੋ ਪੱਕ ਕੇ ਬਿਲਕੁਲ ਤਿਆਰ ਆ। ਸਪਰੇਅ ਵੀ ਅਸੀਂ ਜਿਹੜੀ ਉੱਪਰਲੀ ਕਰ ਚੁੱਕੇ ਆ, ਸਿਰਫ ਵੱਢਣ ਵਾਲੀ ਬਾਕੀ ਸੀ।
ਬਿਲਕੁਲ ਬਿਲਕੁਲ। ਬਾਈ ਜੀ, ਜਿਵੇਂ ਤੁਸੀਂ ਪਿੰਡਾਂ ਦੇ ਵਿੱਚ ਜਾ ਕੇ ਆਏ ਹੋ, ਉੱਥੋਂ ਦੇ ਲੋਕਾਂ ਨੂੰ ਮਿਲੇ ਹੋ, ਤੇ ਖਾਸ ਤੌਰ ਤੇ ਬਹੁਤ ਸਾਰੀਆਂ ਸੋਸ਼ਲ ਮੀਡੀਆ ਤੇ ਫੋਟੋਆਂ ਵੀ ਵਾਇਰਲ ਹੋ ਰਹੀਆਂ, ਮੰਤਰੀ ਫੋਟੋਆਂ ਪਾ ਰਹੇ ਨੇ, ਤੇ ਦੂਜੇ ਪਾਸੇ ਲੋਕਾਂ ਦੇ ਵੱਲੋਂ ਵੀ ਅਪੀਲ ਕੀਤੀ ਜਾ ਰਹੀ ਕਿ ਸਾਡੀ ਮਦਦ ਕਰੋ, ਕੋਈ ਨਹੀਂ ਪਹੁੰਚ ਰਿਹਾ। ਕੀ ਲੱਗਦਾ ਕਿ ਗਰਾਊਂਡ ਦੇ ਹਾਲਾਤ ਕਿੱਦਾਂ ਦੇ ਆ?
ਵੇਖੋ ਜੀ, ਜੋ ਸਾਡੇ ਹਲਕੇ ਦੇ ਮੰਤਰੀ ਲਾਲਜੀਤ ਸਿੰਘ ਭੁੱਲਰ ਆ, ਉਹਨਾਂ ਨੇ ਸਾਡੇ ਹਲਕੇ ਦੇ ਵਿੱਚ ਜ਼ਿਆਦਾ ਨਹੀਂ, ਚਲੋ ਦੋ ਚੌਂ ਪਿੰਡਾਂ ਦੇ ਵਿੱਚ ਦਰਿਆ ਏਰੀਏ 'ਚ ਥੋੜ੍ਹੀ ਬਹੁਤੀ ਮਦਦ ਕੀਤੀ ਆ ਲੋਕਾਂ ਦੀ, ਚਾਰ ਤੇ ਚੋਕਰ ਵੰਡਿਆ। ਪਰ ਗੱਲ ਇਹ ਆ ਵੀ ਜਿੱਥੇ ਜਿੱਥੇ ਸਰਕਾਰਾਂ ਨੂੰ ਰੋਜ਼ ਹੀ ਰੋਜ਼ ਲੋਕਾਂ ਸਾਡੇ ਕਿਸਾਨਾਂ ਦੀ ਹੜ੍ਹ ਪੀੜਤਾਂ ਦੀ ਮਦਦ ਕਰਨੀ ਚਾਹੀਦੀ ਸੀ, ਓਨੀ ਪ੍ਰੋਪਰ ਤਰੀਕੇ ਨਾਲ ਨਹੀਂ ਹੋਈ। ਸਾਡੇ ਜਿਹੜੇ ਮਾਲਵੇ ਦੇ ਲੋਕ, ਸਾਡੇ ਕਿਸਾਨ ਵੀਰ ਆ ਜਾਂ ਸਮਾਜਿਕ ਜਿੰਨੀਆਂ ਵੀ ਧਾਰਮਿਕ ਜਥੇਬੰਦੀਆਂ, ਸਮਾਜ ਸੇਵੀ ਆ, ਉਹੀ ਵੀਰ ਸਾਨੂੰ ਬਾਰ-ਬਾਰ ਫੋਨ ਲਾ ਰਹੇ ਵੀ ਕਿਹੜੀ ਚੀਜ਼ ਦੀ ਲੋੜ ਆ ਤੁਹਾਨੂੰ ਦਈਏ। ਪਰ ਸਾਡੀ ਮੰਗ ਆ ਜਿੰਨੇ ਵੀ ਸਮਾਜ ਸੇਵੀ ਆ ਵੀ ਲੋੜ ਤਾਂ ਭਰਾਓ ਹੈਗੀ ਆ, ਪਰ ਅਸੀਂ ਇਹ ਬੇਨਤੀ ਕਰਦੇ ਆ ਤੁਹਾਡੇ ਮੀਡੀਆ ਰਾਹੀਂ ਵੀ ਜਦੋਂ ਹੜ੍ਹਾਂ ਤੋਂ ਬਾਅਦ 1 ਮਹੀਨੇ ਜਾਂ 2 ਮਹੀਨੇ ਬਾਅਦ ਜਦੋਂ ਕਣਕ ਬੀਜਣ ਦੀ ਰੁੱਤ ਆਈ, ਉਦੋਂ ਸਾਡੇ ਕਿਸਾਨਾਂ ਨੂੰ ਖਾਦ ਮੁਹੱਈਆ ਕਰਾਈ ਜਾਵੇ, ਬੀਜ ਦਿੱਤਾ ਜਾਵੇ ਔਰ ਘਰ ਪ੍ਰਤੀ ਕੋਈ 25 ਤੋਂ 30 ਲੀਟਰ ਡੀਜ਼ਲ ਦਿੱਤਾ ਜਾਵੇ, ਕਿਉਂਕਿ ਸਾਡੇ ਕਿਸਾਨਾਂ ਦੇ ਕੋਲ ਕਣਕ ਬੀਜਣ ਵਾਸਤੇ ਇਸ ਟਾਈਮ ਕੋਈ ਖਰਚਾ ਨਹੀਂ ਰਹਿ ਜਾਣਾ।
ਬਿਲਕੁਲ ਠੀਕ।
ਅੱਜ ਚਾਰ ਤੇ ਚੋਕਰ ਤਾਂ ਹੋਰ ਬਥੇਰਾ ਆ ਜਾਣਾ। ਬੜੀਆਂ ਸੇਵਾ ਕਰ ਰਹੇ ਨੇ ਸਾਡੇ ਕਿਸਾਨ ਵੀਰ ਭਰਾ ਜਿੰਨੇ ਵੀ ਅਸੀਂ ਸਮਾਜ ਸੇਵੀ, ਅਸੀਂ ਧੰਨਵਾਦ ਕਰਦੇ ਉਹਨਾਂ ਦਾ ਵੀ ਉਹਨਾਂ ਨੇ 23 'ਚ ਸਾਡੀ ਬਾਂਹ ਫੜੀ, ਐਰਕੀ ਵੀ ਸਾਡੀ ਬਾਂਹ ਫੜ ਰਹੇ ਆ। ਪਰ ਜਿਹੜੀ ਸਭ ਤੋਂ ਵੱਡੀ ਲੋੜ ਸਾਡੇ ਕਿਸਾਨਾਂ ਨੂੰ ਆ ਕਣਕ ਦੀ ਬਿਜਾਈ ਕਰਨ ਦੀ, ਕਿਉਂਕਿ ਪਰ ਏਕੜ ਤੇ 8 ਤੋਂ 10 ਹਜ਼ਾਰ ਰੁਪਈਆ ਖਰਚਾ ਆਉਣਾ।
ਵੀ ਸਾਡੇ ਕਿਸਾਨਾਂ ਕੋਲ ਇਸ ਟਾਈਮ ਖਰਚੇ ਤੋਂ ਟੁੱਟ ਚੁੱਕੇ ਆ। ਇਹੋ ਹੀ ਸਾਡੀ ਅਪੀਲ ਹੈ।
ਮੈਸੇਜ ਕੋਈ ਬਾਈ?
ਮੈਸੇਜ ਬਾਈ ਜੀ, ਅਸੀਂ ਤੁਹਾਡੇ ਮੀਡੀਆ ਰਾਹੀਂ ਇਹ ਦੇਣਾ ਚਾਹੁੰਦੇ ਆ ਵੀ ਜਿਹੜੀ ਪੰਜਾਬ ਸਰਕਾਰ ਇਹ ਤਾਂ ਫੇਲ ਹੋ ਚੁੱਕੀ ਆ। ਅਸੀਂ ਸੈਂਟਰ ਗੌਰਮੈਂਟ ਤੋਂ ਮੰਗ ਕਰਦੇ ਆ ਵੀ 20,000 ਰੁਪਈਆ ਪ੍ਰਤੀ ਕਿੱਲੇ ਦਾ ਖਰਚਾ ਲਾ ਚੁੱਕਾ ਜ਼ਿਮੀਂਦਾਰ, ਸਾਨੂੰ 50 ਤੋਂ 60,000 ਰੁਪਈਆ ਪ੍ਰਤੀ ਕਿੱਲੇ ਦਾ ਇਸ ਦਾ ਮੁਆਵਜ਼ਾ ਦੇਣਾ ਚਾਹੀਦਾ ਵਾ। ਤੇ ਅਸੀਂ ਜਿਹੜੇ ਦਾਨੀ ਸੱਜਣ ਆ ਉਹਨਾਂ ਨੂੰ ਬੇਨਤੀ ਕਰਦੇ ਆ ਵੀ ਤੁਸੀਂ ਬੜਾ ਸਾਥ ਦਿੰਦੇ ਜੋ, ਤੁਹਾਡੇ ਬਿਨਾਂ ਪੰਜਾਬ ਦਾ ਕੋਈ ਹਾਲ ਨਹੀਂ, ਦਾਨੀ ਸੱਜਣਾ ਬਿਨਾਂ, ਸਮਾਜ ਸੇਵੀ ਸੰਸਥਾ ਬਿਨਾਂ। ਕਿ ਜਿਹੜਾ ਅਚਾਰ 'ਚ ਚੋਕਰ 'ਚ ਜਿਹੜਾ ਰਾਸ਼ਨ ਵੰਡ ਰਹੇ ਆ ਸਰਕਾਰ, ਚਾਹੇ ਕੋਈ ਮੇਰੇ ਵੀਰ ਦਾਨੀ ਸੱਜਣ ਵੰਡ ਰਹੇ ਆ, ਉਹਨਾਂ ਨੂੰ ਬੇਨਤੀ ਇਹ ਕਰਦੇ ਆ ਵੀ ਚਲੋ ਜਿੱਥੇ ਜ਼ਰੂਰਤ ਉੱਥੇ ਦਿਓ, ਜਿੱਥੇ ਨਹੀਂ ਜ਼ਰੂਰਤ ਉੱਥੇ ਤੁਸੀਂ ਸਰਵਾ ਕਰਕੇ ਵੰਡੋ, ਕਿਉਂਕਿ ਆਹ ਜਿਹੜਾ ਪਾਣੀ ਆ ਨਾ ਇਹ ਬਹੁਤ ਵੱਡੀ ਨੁਕਸਾਨ ਕਰ ਰਿਹਾ ਪੰਜਾਬ ਦਾ ਤੇ ਇਹਦੇ ਤੇ ਆਪਾਂ ਨੂੰ ਜ਼ਮੀਨਾਂ ਇਹਨੇ ਖਰਾਬ ਕਰ ਦੇਣੀਆਂ ਵਾ। ਆਪਾਂ ਜ਼ਮੀਨਾਂ ਲੋਕਾਂ ਦੀਆਂ ਪੱਧਰ ਕਰਾ ਕੇ ਗਾਂਹ ਲੋਕਾਂ ਨੂੰ ਨਵੇਂ ਲੀਹ ਤੇ ਲਿਆ ਸਕੀਏ। ਅਸੀਂ ਬੇਨਤੀ ਕਰਦੇ ਸਮਾਜ ਸੇਵੀ ਨੂੰ ਖਾਦ ਬੀਜ ਦਾ ਇਹਦਾ ਆਪਾਂ ਪਾਣੀ ਲੈਣ ਦੇ ਨਾਲ ਨਾਲ ਫਿਰ ਲੋਕਾਂ ਦੀ ਹੈਲਪ ਕੀਤੀ ਜਾਵੇ, ਉਹ ਆਪਾਂ ਨੂੰ ਸਹੀ ਹੈਲਪ ਗਿਣੀ ਜਾਊਗੀ। ਦੂਸਰੀ ਗੱਲ, ਅਸੀਂ ਸੈਂਟਰ ਗੌਰਮੈਂਟ ਤੇ ਪੰਜਾਬ ਗੌਰਮੈਂਟ ਨੂੰ ਇਹ ਅਪੀਲ ਕਰਨਾ ਚਾਹੁੰਦੇ ਆ ਵੀ ਜਿਨ੍ਹਾਂ ਦੀ ਜ਼ਮੀਨ ਹੜ੍ਹ ਦੇ ਵਿੱਚ ਆ ਗਈ ਆ, ਦਰਿਆ ਦੇ ਵਿੱਚ ਆ ਗਈ ਆ, ਉਹਨਾਂ ਕਿਸਾਨਾਂ ਦੀ ਫਸਲ ਮਾਰੀ ਗਈ, ਉਹਨਾਂ ਦੀਆਂ ਲਿਮਟਾਂ ਨਹੀਂ ਤਰਨੀਆਂ। ਫੌਰੀ ਤੌਰ ਤੇ ਉਹਨਾਂ ਦੀਆਂ ਲਿਮਟਾਂ ਮਾਫ ਕੀਤੀਆਂ ਜਾਣ। ਜੇ ਲਿਮਟਾਂ ਨਹੀਂ ਮਾਫ ਕਰਨੀਆਂ, ਉਹਨਾਂ ਦੇ ਵਿਆਜ ਮਾਫ ਕੀਤੇ ਜਾਣ। ਇਹ ਅਸੀਂ ਬੇਨਤੀ ਕਰਦੇ।
ਇਸੇ ਨੂੰ ਲੈ ਕੇ ਗੱਲਬਾਤ ਕੀਤੀ ਹੈ ਤਾਂ ਵੱਡੀ ਤਾਦਾਦ ਦੇ ਵਿੱਚ ਸਤਲੁਜ ਤੇ ਬਿਆਸ ਦੇ ਪਾਣੀ ਦੇ ਕਾਰਨ ਲੋਕ ਹੜ੍ਹ ਪੀੜਤ ਹੋਏ ਨੇ। ਲੋਕਾਂ ਦੇ ਘਰਾਂ ਦੇ ਵਿੱਚ ਵੱਡੀ ਤਾਦਾਦ ਦੇ ਵਿੱਚ ਪਾਣੀ ਦਾ ਜਿਹੜਾ ਵਾਧਾ ਹੋਇਆ, ਤਾਂ ਇਸੇ ਨੂੰ ਲੈ ਕੇ ਬਹੁਤ ਸਾਰੇ ਪਿੰਡ ਪਾਣੀ ਤੋਂ ਪੀੜਤ ਨੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਦੇਖਣਾ ਹੋਵੇਗਾ ਕਿ ਸਰਕਾਰ ਦੇ ਵੱਲੋਂ ਕੁਝ ਅਜਿਹੇ ਪਿੰਡ ਜਿਨ੍ਹਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਵੀ ਸਹਾਇਤਾ ਨਹੀਂ ਕਰਵਾਈ ਗਈ ਔਰ ਉਹਨਾਂ ਦਾ ਕਿਸੇ ਤਰ੍ਹਾਂ ਦਾ ਵੀ ਕੋਈ ਪ੍ਰਬੰਧ ਕੀਤਾ ਹੋਇਆ ਨਜ਼ਰ ਨਹੀਂ ਆ ਰਿਹਾ। ਇਸੇ ਨੂੰ ਲੈ ਕੇ ਭਵਿੱਖ ਦੇ ਵਿੱਚ ਕਿਸ ਤਰੀਕੇ ਦੀ ਰਣਨੀਤੀ ਹੋਵੇਗੀ, ਉਹ ਵੀ ਤੁਹਾਡੇ ਦਰਮਿਆਨ ਗੱਲਬਾਤ ਲੈ ਕੇ ਹਾਜ਼ਰ ਹੋਵਾਂਗੇ।